Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਅੱਜ ਦੀ ਅਪਡੇਟ ਦੇ ਵਿੱਚ ਆਪਾਂ ਤੁਹਾਡੇ ਲਈ ਰਿਜ਼ਰਵ ਬੈਂਕ ਆਫ ਇੰਡੀਆ ਦੀ ਭਰਤੀ ਦੇ ਨੋਟਿਸ ਬਾਰੇ ਜਾਣਕਾਰੀ ਲੈ ਕੇ ਆਏ ਹਾਂ। ਇਹ ਭਰਤੀ 10ਵੀਂ ਪਾਸ ਬੇਸ ਤੇ ਭਰਤੀ ਹੈ, ਯਾਨੀ ਕਿ ਘੱਟੋ ਘੱਟ ਯੋਗਤਾ ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ 10ਵੀਂ ਪਾਸ ਹੋਣੀ ਜ਼ਰੂਰੀ ਹੈ ਅਤੇ ਇਸ ਭਰਤੀ ਨੂੰ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਉਹ 4 ਫਰਵਰੀ 2026 ਹੈ। ਇਸ ਭਰਤੀ ਦੇ ਵਿੱਚ ਕੁੱਲ 572 ਪੋਸਟਾਂ ਨੇ। ਇਸ ਭਰਤੀ ਨੂੰ ਕਿਵੇਂ ਅਪਲਾਈ ਕਰਨਾ ਹੈ, ਕਿਹੜੀ ਪੋਸਟ ਦੀ ਇਹ ਭਰਤੀ ਹੈ, ਕਿੰਨੀ ਇਸ ਦੇ ਵਿੱਚ ਤਨਖਾਹ ਦਿੱਤੀ ਜਾਵੇਗੀ, ਇਹ ਸਾਰੀਆਂ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਣਗੀਆਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਜੀ ਅਤੇ ਇਸ ਵੀਡੀਓ ਨੂੰ ਹਾਈ ਪੁਆਇੰਟਸ ਦੇ ਕੇ ਆਪਣਾ ਸਪੋਰਟ ਜ਼ਰੂਰ ਦਿਓ ਜੀ। ਚਲੋ ਜੀ, ਬਿਨਾਂ ਕੋਈ ਦੇਰੀ ਕੀਤੇ ਆਪਾਂ ਵਧਦੇ ਹਾਂ ਵੀਡੀਓ ਦੇ ਵੱਲ ਅਤੇ ਵੇਖਦੇ ਹਾਂ ਸਾਰੀ ਜਾਣਕਾਰੀ। ਰਿਜ਼ਰਵ ਬੈਂਕ ਆਫ ਇੰਡੀਆ ਯਾਨੀ ਕਿ RBI ਦੇ ਵਿੱਚ ਆਫਿਸ ਅਟੈਂਡੈਂਟ ਦੀ ਇਹ ਪੋਸਟ ਦੀ ਭਰਤੀ ਹੈ। ਇਸ ਭਰਤੀ ਦੇ ਵਿੱਚ ਕੁੱਲ 572 ਵੈਕੈਂਸੀਆਂ ਨੇ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇਸ ਭਰਤੀ ਦੇ ਲਈ 18 ਤੋਂ 25 ਸਾਲ ਤੱਕ ਦੀ ਉਮਰ ਸੀਮਾ ਰੱਖੀ ਗਈ ਹੈ। ਘੱਟੋ ਘੱਟ ਯੋਗਤਾ ਇਸ ਭਰਤੀ ਦੇ ਲਈ 10ਵੀਂ ਪਾਸ ਰੱਖੀ ਗਈ ਹੈ। ਸਿਲੈਕਸ਼ਨ ਪ੍ਰੋਸੈਸ ਇਸ ਭਰਤੀ ਦਾ ਇੱਕ ਆਨਲਾਈਨ ਐਗਜ਼ਾਮ ਹੋਵੇਗਾ ਅਤੇ ਉਸ ਤੋਂ ਬਾਅਦ ਇੱਕ ਲੈਂਗੁਏਜ ਪ੍ਰੋਫੀਸ਼ੀਐਂਸੀ ਐਗਜ਼ਾਮ ਹੋਵੇਗਾ, ਯਾਨੀ ਕਿ ਦੋ ਐਗਜ਼ਾਮ ਹੋਣਗੇ। ਦੋਨੋਂ ਹੀ ਐਗਜ਼ਾਮ ਪਾਸ ਕਰਨੇ ਬਹੁਤ ਜ਼ਰੂਰੀ ਨੇ। ਹੁਣ ਗੱਲ ਕਰ ਲੈਂਦੇ ਹਾਂ ਕਿ ਇਸ ਭਰਤੀ ਨੂੰ ਅਪਲਾਈ ਕਿਵੇਂ ਕਰਨਾ ਹੈ, ਤਾਂ ਉਹ ਵੀ ਮੈਂ ਸਾਰੀ ਜਾਣਕਾਰੀ ਤੁਹਾਨੂੰ ਦੱਸ ਦਿੰਦਾ ਹਾਂ ਕਿ ਇਸ ਭਰਤੀ ਨੂੰ ਕਿਵੇਂ ਅਪਲਾਈ ਕਰਨਾ ਹੈ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਜ਼ਰੂਰੀ ਮਿਤੀਆਂ ਬਾਰੇ ਜਾਣਕਾਰੀ ਦੇ ਦਿੰਦਾ ਹਾਂ ਕਿ ਇਸ ਭਰਤੀ ਨੂੰ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਉਹ 4 ਫਰਵਰੀ 2026 ਹੈ ਅਤੇ ਫੀਸ ਭਰਨ ਦੀ ਜੋ ਆਖਰੀ ਮਿਤੀ ਹੈ, ਉਹ ਵੀ 4 ਫਰਵਰੀ 2026 ਹੋਵੇਗੀ, ਯਾਨੀ ਕਿ 4 ਫਰਵਰੀ 2026 ਲਾਸਟ ਡੇਟ ਹੈ ਇਸ ਭਰਤੀ ਨੂੰ ਅਪਲਾਈ ਕਰਨ ਦੀ ਅਤੇ ਉਸੇ ਦਿਨ ਹੀ ਲਾਸਟ ਡੇਟ ਹੈ ਫੀਸ ਭਰਨ ਦੀ ਲਾਸਟ ਡੇਟ। ਉਸੇ ਦਿਨ ਹੀ ਤੁਸੀਂ ਫੀਸ ਭਰਨੀ ਹੋਵੇਗੀ ਇਸ ਭਰਤੀ ਲਈ। ਹੁਣ ਮੈਂ ਤੁਹਾਨੂੰ ਫੀਸ ਦੱਸ ਦਿੰਦਾ ਹਾਂ ਕਿ ਇਸ ਭਰਤੀ ਨੂੰ ਅਪਲਾਈ ਕਰਨ ਦੀ ਫੀਸ ਕਿੰਨੀ ਹੋਵੇਗੀ। ਇਸ ਭਰਤੀ ਨੂੰ ਅਪਲਾਈ ਕਰਨ ਦੀ ਜੋ ਫੀਸ ਰੱਖੀ ਗਈ ਹੈ, ਉਹ ਜਨਰਲ, OBC ਅਤੇ EWS ਵਾਲਿਆਂ ਲਈ 450 ਰੁਪਏ ਪਲੱਸ 18% GST extra ਲੱਗੇਗਾ ਅਤੇ SC, ST, PWBD ਅਤੇ ਐਕਸ ਸਰਵਿਸਮੈਨਸ ਲਈ 50 ਰੁਪਏ ਪਲੱਸ 18% GST extra ਹੋਵੇਗਾ। ਇਸ ਭਰਤੀ ਲਈ ਜੋ ਆਨਲਾਈਨ ਐਗਜ਼ਾਮ ਹੋਣਾ ਹੈ ਅਤੇ ਜੋ ਲੈਂਗੁਏਜ ਪ੍ਰੋਫੀਸ਼ੀਐਂਸੀ ਟੈਸਟ ਹੋਣਾ ਹੈ, ਉਹ 28 ਫਰਵਰੀ ਤੋਂ ਲੈ ਕੇ 1 ਮਾਰਚ ਦੇ ਵਿੱਚ ਵਿੱਚ ਹੋਵੇਗਾ। 28 ਫਰਵਰੀ 2026 ਤੋਂ ਲੈ ਕੇ 1 ਮਾਰਚ 2026 ਦੇ ਵਿੱਚ ਵਿੱਚ। ਅਤੇ ਜੋ ਤੁਹਾਡਾ ਐਡਮਿਟ ਕਾਰਡ ਹੈ, ਉਹ 3 ਜਾਂ 4 ਦਿਨ ਪਹਿਲਾਂ ਤੁਹਾਨੂੰ ਈਮੇਲ ID ਦੇ ਉੱਪਰ ਮਿਲ ਜਾਵੇਗਾ ਤੁਹਾਨੂੰ ਐਗਜ਼ਾਮ ਤੋਂ 3-4 ਦਿਨ ਪਹਿਲਾਂ। ਸੋ ਇਸ ਕਰਕੇ ਤੁਸੀਂ ਆਪਣੀ ਈਮੇਲ ID regularly check ਕਰਦੇ ਰਹਿਣੀ ਹੈ ਜਾਂ ਜਿੱਥੇ ਤੁਸੀਂ ਇਹ ਭਰਤੀ ਨੂੰ ਅਪਲਾਈ ਕਰੋਗੇ, ਉਸ ਲੌਗਇਨ ID ਦੇ ਉੱਪਰ ਲੌਗਇਨ ID ਅਤੇ ਪਾਸਵਰਡ ਭਰ ਕੇ ਉਸ ਨੂੰ ਲੌਗਇਨ ਕਰਕੇ ਉੱਥੋਂ ਵੀ ਤੁਸੀਂ ਆਪਣਾ ਐਡਮਿਟ ਕਾਰਡ ਡਾਊਨਲੋਡ ਕਰ ਸਕਦੇ ਹੋ। ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ ਜੋ ਲਿੰਕ ਹੈ, ਉਹ ਤੁਹਾਨੂੰ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ।
ਉੱਥੋਂ ਤੁਸੀਂ ਉਸ ਲਿੰਕ ਦੇ ਉੱਪਰ ਕਲਿੱਕ ਕਰਕੇ ਤੁਸੀਂ ਇਸ ਭਰਤੀ ਨੂੰ ਅਪਲਾਈ ਕਰ ਸਕਦੇ ਹੋ। ਤਾਂ ਜੀ, ਇਹ ਸੀ ਸਾਰੀ ਜਾਣਕਾਰੀ ਰਿਜ਼ਰਵ ਬੈਂਕ ਆਫ ਇੰਡੀਆ ਦੇ ਵਿੱਚ ਨਿਕਲੀ ਆਫਿਸ ਅਟੈਂਡੈਂਟ ਦੀ 572 ਪੋਸਟਾਂ ਦੀ ਭਰਤੀ ਬਾਰੇ। ਵੀਡੀਓ ਦੇ ਵਿੱਚ ਸਾਂਝੀ ਕੀਤੀ ਗਈ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟਸ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ, ਹਾਈਪ ਪੁਆਇੰਟਸ ਦੇ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।